HarSangat ਜੀ ਭਲੀ ਭਾਂਤ ਜਾਣੂ ਹੈ। ਜੋ ਨਗਰ ਨਿਵਾਸੀ ਇਸ ਗ੍ਰਹਿ ਵਿਖੇ ਪਹੁੰਚੇ ਹਨ, ਆਪ ਜੀ ਨਾਲ ਕੁਝ ਵਿਚਾਰ ਸਾਂਝੇ ਕਰਨੇ ਨੇ। ਆਪ ਜੀ ਇੱਕ ਜੈਕਾਰਾ ਸੁਣ ਰਹੇ ਹੋ, ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੁਣਦਿਆਂ ਹੀ ਮਨ ਚ ਆਉਂਦਾ ਪਤਾ ਨਹੀਂ ਕਿਹਦੀ ਜੈ ਕਰ ਰਹੇ ਨੇ। ਜਿਸ ਨੇ ਇਹ ਜੈਕਾਰਾ ਦਿੱਤਾ, ਉਸਨੇ ਨਾਲ ਹੀ ਇਸ ਜੈਕਾਰੇ ਦੇ ਅਰਥ ਵੀ ਦੱਸੇ ਸੀ ਕਿ ਕਿਸ ਦਾ ਜੈਕਾਰਾ ਹੈ, ਇਸ ਦਾ ਅਰਥ ਕੀ ਹੈ ਤੇ ਕਿਸ ਦੀ ਜੈ ਹੋ ਰਹੀ ਹੈ। ਜੈਕਾਰੇ ਦੇ ਵਿੱਚ ਸਭ ਤੋਂ ਪਹਿਲਾਂ ਆਉਂਦਾ ਸੋਹੰਗ। ਸੋਹੰਗ ਬਹੁਤ ਪੁਰਾਣਾ ਨਾਮ ਹੈ। ਸਤਯੁਗ ਤੋਂ ਹੀ ਧਰਮ ਗ੍ਰੰਥਾਂ ਦੇ ਵਿੱਚ ਸੋਹੰਗ ਦੀ ਗੱਲ ਕੀਤੀ ਗਈ ਹੈ। ਭਗਤ ਰਵਿਦਾਸ ਜੀ, ਜੋ ਕਿ ਸ਼੍ਰੋਮਣੀ ਭਗਤ ਹੋਏ ਨੇ ਇੱਕ, ਉਹਨਾਂ ਨੇ ਵੀ ਸੋਹੰਗ ਦਾ ਜਾਪ ਕੀਤਾ ਸੀ, ਪਰਮਾਤਮਾ ਨੂੰ ਪ੍ਰਾਪਤ ਕੀਤਾ ਸੀ। ਅਜਿੱਤੇ ਰੰਧਾਵੇ ਦੀ ਸਾਖੀ ਦੇ ਵਿੱਚ ਸ਼ਾਇਦ ਭਾਈ ਬਾਲੇ ਦੀ ਸਾਖੀ 'ਚ ਇੱਕ ਸਾਖੀ ਵੀ ਆਉਂਦੀ ਹੈ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸੋਹੰਗ ਦਾ ਜਾਪ ਕਰ ਰਹੇ ਸੀ ਤੇ ਮਰਦਾਨੇ ਨੂੰ ਸਤਿਨਾਮ ਵਾਹਿਗੁਰੂ ਦਾ ਜਾਪ ਦੇ ਰਹੇ ਸੀ ਆ ਕੇ। ਜਿੱਦਾਂ ਜਿੱਦਾਂ ਆਪਾਂ ਗੱਲ ਕਰਦੇ ਹਾਂ ਸਤਯੁਗ ਤੋਂ ਸ਼ੁਰੂ ਹੋ ਕੇ, ਜਿੱਦਾਂ ਜਿੱਦਾਂ ਕੋਈ ਵੀ ਗੁਰ ਅਵਤਾਰ ਪੈਗੰਬਰ ਆਏ, ਉਹਨਾਂ ਨੇ ਜੋ ਵੀ ਹੁਕਮ ਦਿੱਤੇ, ਉਹਨਾਂ ਦੇ ਜਿਹੜੇ ਸ਼ਰਧਾਲੂ ਸੀ, ਉਹਨਾਂ ਨੂੰ ਜੋ ਮੰਨਣ ਵਾਲੇ ਸੀ, ਉਹਨਾਂ ਨੇ ਉਹਨਾਂ ਹੁਕਮਾਂ ਦੀ ਪਾਲਣਾ ਕੀਤੀ ਤੇ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਉਹ ਚੱਲੇ। ਜੋ ਨਾਮ ਉਹ ਦਿੰਦੇ ਰਹੇ, ਉਹੀ ਨਾਮ ਜਪਦੇ ਰਹੇ। ਸੋ ਜੇ ਆਪਾਂ ਜ਼ਿਆਦਾ ਸਾਰੀ ਗੱਲ ਨਹੀਂ ਕਰ ਸਕਦੇ, ਸਮਾਂ ਥੋੜ੍ਹਾ ਹੈ। ਸ਼੍ਰੀ ਰਾਮ ਜੀ ਆਏ ਸੀ ਤਾਂ ਸੀਤਾ ਰਾਮ ਦਾ ਜਾਪ ਮਿਲਿਆ ਸੀ। ਕ੍ਰਿਸ਼ਨ ਜੀ ਆਏ, ਰਾਧੇ ਸ਼ਾਮ ਦਾ ਜਾਪ ਹੋਇਆ। ਮੁਹੰਮਦ ਸਾਹਿਬ ਆਏ, ਅੱਲਾਹੂ ਅੰਨਾਹੂ ਦਾ ਹੋਇਆ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਏ, ਸਤਿਨਾਮ ਵਾਹਿਗੁਰੂ ਦਾ ਨਾਮ ਦਿੱਤਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ, ਉਹਨਾਂ ਨੇ ਇੱਕ ਹੋਰ ਜੈਕਾਰਾ ਦਿੱਤਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਵੀ ਉਸ ਸਮੇਂ ਉਹਨਾਂ ਦੇ ਸਿੱਖ ਭਗਤ ਮੁਰੀਦ ਸਾਹਮਣੇ ਬੈਠੇ ਸੀ, ਜੋ ਉਹਨਾਂ ਦੀਆਂ ਗੱਲਾਂ ਨੂੰ ਮੰਨਣ ਵਾਲੇ ਸੀ, ਉਹਨਾਂ ਦੀ ਗੱਲ ਮੰਨ ਰਹੇ ਸੀ। ਸੋ ਜੇ ਆਪਾਂ ਸਿੱਖ ਧਰਮ ਦੀ ਗੱਲ ਕਰੀਏ, ਸਿੱਖ ਮਤ ਦੀ ਗੱਲ ਕਰੀਏ, ਕਿਉਂਕਿ ਧਰਮ ਹਮੇਸ਼ਾ ਤੋਂ ਇੱਕ ਹੀ ਰਿਹਾ, ਆਤਮਾ ਤੇ ਪਰਮਾਤਮਾ ਦੀ ਮਿਲਣੀ ਦਾ। ਧਰਮ ਅਲੱਗ-ਅਲੱਗ ਕਦੀ ਵੀ ਕਿਸੇ ਵੀ ਗੁਰ ਅਵਤਾਰ ਪੈਗੰਬਰ ਨੇ ਨਹੀਂ ਕਹੇ। ਧਰਮ ਇੱਕ ਹੀ ਰਿਹਾ ਆ। ਸੋਚ ਦਾ, ਉਹਨੂੰ ਪਹੁੰਚਣ ਦਾ ਤਰੀਕਾ ਅਲੱਗ-ਅਲੱਗ ਦੱਸਿਆ ਗਿਆ ਸਮੇਂ ਦੇ ਹਿਸਾਬ ਨਾਲ। ਤੇ ਭਗਤਾਂ ਦਾ, ਅਨੁਯਾਈਆਂ ਦਾ ਫਰਜ਼ ਸੀ ਕਿ ਜੋ ਵੀ ਪਰਮੇਸ਼ਰ ਦਾ ਹੁਕਮ ਆ ਰਿਹਾ, ਉਹ ਮੰਨਣਾ।
ਸੋ ਮੁੱਦਾ ਕੀ ਸੀ? ਆਤਮਾ ਪਰਮਾਤਮਾ ਦੀ ਮਿਲਣੀ ਦਾ। ਆਤਮਾ ਪਰਮਾਤਮਾ ਦੀ ਮਿਲਣੀ ਇਸ ਤ੍ਰੈਗੁਣ ਮਾਇਆ ਦੇ ਵਿੱਚ ਰਹਿੰਦੇ ਹੋਏ ਨਹੀਂ ਹੋ ਸਕਦੀ। ਤ੍ਰੈਗੁਣ ਮਾਇਆ ਤੋਂ ਪਰੇ ਜਾਣਾ ਪੈਣਾ, ਮਾਇਆ ਜਾਲ ਤੋਂ ਪਰੇ ਜਾਣਾ ਪੈਣਾ। ਤ੍ਰੈਗੁਣ ਮਾਇਆ ਦੇ ਵਿੱਚ ਪੁੰਨ ਪਾਪ ਦਾ ਖੇਡ ਵੀ ਆਉਂਦਾ ਸਾਰਾ, ਕਿਉਂਕਿ ਸਤੋਗੁਣ 'ਚ ਪੁੰਨ ਆਉਂਦੇ ਆ, ਚੰਗੇ ਕਰਮ ਆਉਂਦੇ ਆ। ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਦੇ ਕੇ ਗਏ, ਤਾਂ ਸਿੱਖਾਂ ਦਾ ਫਰਜ਼ ਬਣਦਾ ਕਿ ਉਹ ਤੋਂ ਸਿੱਖਿਆ ਲੈਣੀ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਹੀ ਸਾਫ਼ ਸ਼ਬਦਾਂ ਦੇ ਵਿੱਚ ਅੰਕਿਤ ਹੈ ਕਿ ਇਸ ਪੁੰਨ ਪਾਪ ਦੇ ਚੱਕਰ ਚੋਂ, ਇਸ ਤ੍ਰੈਗੁਣ ਮਾਇਆ ਚੋਂ ਬਾਹਰ ਕਿੱਦਾਂ ਨਿਕਲਿਆ ਜਾ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਸੋਹੰਗ ਸੋ ਜਾ ਕੋ ਹੈ ਜਾਪ, ਜਾ ਕੋ ਲਿਪਤ ਨਾ ਹੋਏ ਪੁੰਨ ਔਰ ਪਾਪ। ਇਸ ਚੀਜ਼ ਦੇ ਵਿੱਚ ਲਿਪਤ ਨਹੀਂ ਰਹਿ ਜਾਂਦਾ, ਇਸ ਤੋਂ ਪਰੇ ਹੋ ਜਾਂਦਾ ਇਨਸਾਨ ਜੋ ਸੋਹੰਗ ਦਾ ਜਾਪ ਕਰਦਾ। ਸੋ ਸਿੱਖਾਂ ਦਾ ਵੀ ਫਰਜ਼ ਸੀ ਕਿ ਜਿਸ ਨੂੰ ਗੁਰੂ ਬਣਾਇਆ ਗਿਆ, ਉਸ ਦੀ ਗੱਲ ਮੰਨਣੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੇਸ਼ੱਕ ਦੀ ਕਿਹਾ ਸੀ ਕਿ ਅਜੇ ਸੋਹੰਗ ਦਾ ਜਾਪ ਨਹੀਂ ਕਰਨਾ, ਪਰ ਬਾਅਦ 'ਚੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਕਿ ਪੁੰਨ ਪਾਪ ਚੋਂ ਬਾਹਰ ਨਿਕਲਣ ਦਾ ਤਰੀਕਾ ਕੀ ਹੈ। ਸੋ ਜੈਕਾਰਾ ਸ਼ੁਰੂ ਹੁੰਦਾ ਹੈ ਸੋਹੰਗ ਤੋਂ, ਜੋ ਕਿ ਚਾਰ ਯੁੱਗਾਂ ਦੇ ਵਿੱਚ ਸ਼ਬਦ ਰਿਹਾ ਹੈ। ਸੋ ਦਾ ਮਤਲਬ ਪਰਮਾਤਮਾ, ਹੰਗ ਦਾ ਮਤਲਬ ਆਤਮਾ। ਆਤਮਾ ਤੇ ਪਰਮਾਤਮਾ ਦੀ ਮਿਲਣੀ ਨੂੰ, ਆਤਮਾ ਤੇ ਪਰਮਾਤਮਾ ਦੇ ਇੱਕ ਹੋਣ ਨੂੰ ਸੋਹੰਗ ਰੂਪ ਕਿਹਾ ਗਿਆ। ਸੋ ਜੈਕਾਰਾ ਸ਼ੁਰੂ ਹੁੰਦਾ ਹੈ ਸੋਹੰਗ ਤੋਂ, ਪਰਮਾਤਮਾ ਤੇ ਆਤਮਾ ਦੀ ਮਿਲਣੀ ਤੋਂ। ਇਸ ਤੋਂ ਅੱਗੇ ਆਉਂਦਾ ਹੈ ਮਹਾਰਾਜ, ਜੋ ਸਭ ਰਾਜਿਆਂ ਦਾ ਰਾਜਾ ਹੈ। ਜੇ ਆਪਾਂ ਜਾਪ ਸਾਹਿਬ ਪੜ੍ਹਦੇ ਹਾਂ, ਜੋ ਪੰਜਾਂ ਬਾਣੀਆਂ ਚ ਆਉਂਦਾ, ਉਸ ਦੇ ਵਿੱਚ ਵੀ ਆਉਂਦਾ ਹੈ, ਆਨੰਦ ਸਾਹਿਬ ਦੇ ਵਿੱਚ ਵੀ ਆਉਂਦਾ ਹੈ, ਗੁਰੂ ਗ੍ਰੰਥ ਸਾਹਿਬ 'ਚ ਕਈ ਥਾਵਾਂ ਤੇ ਆਉਂਦਾ ਕਿ ਪਰਮੇਸ਼ਵਰ ਜਿਹੜਾ ਹੈ, ਉਹ ਸਭ ਰਾਜਿਆਂ ਦਾ ਰਾਜਾ ਹੈ, ਇੰਦਰਾਂ ਦਾ ਇੰਦਰ ਹੈ। ਅਤੇ ਹੋਰ ਵੀ ਬੜੇ ਤਰੀਕਿਆਂ ਨਾਲ ਵੇਰਵਾ ਆਉਂਦਾ ਹੈ ਕਿ ਕਿੱਦਾਂ ਉਹ ਸਾਰਿਆਂ ਦਾ ਹੀ ਰਾਜਾ ਹੈ, ਉਹ ਮਹਾਰਾਜ ਹੈ। ਉਸ ਮਹਾਰਾਜ ਦੀ ਗੱਲ ਹੋ ਰਹੀ ਹੈ ਇਸ ਜਗ੍ਹਾ ਦੇ ਵਿੱਚ। ਸ਼ੇਰ ਸਿੰਘ। ਸਰਬ ਧਰਮ ਗ੍ਰੰਥਾਂ ਵਿੱਚ ਅੱਜ ਤੱਕ ਜਦੋਂ ਉਸ ਪਰਮੇਸ਼ਵਰ ਨੂੰ ਦੱਸਿਆ ਗਿਆ, ਬਾਈਬਲ ਲੈ ਲਓ, ਕੁਰਾਨ ਲੈ ਲਓ, ਪੁਰਾਣੇ ਪੁਰਾਣ ਲੈ ਲਓ, ਵੇਦ ਲੈ ਲਓ, ਸਾਰਿਆਂ ਦੀ ਸ਼ੁਰੂਆਤ ਦੇ ਵਿੱਚ ਹੀ, ਸ਼ੁਰੂਆਤੀ ਜੋ ਪੰਕਤੀਆਂ ਨੇ, ਉਹਨਾਂ ਦੇ ਵਿੱਚ ਇਹ ਦੱਸਿਆ ਗਿਆ ਕਿ ਸਾਰੀ ਵਡਿਆਈ ਪਰਮੇਸ਼ਰ ਦੀ ਹੈ ਅਤੇ ਉਸ ਤੋਂ ਭੈ ਵਿੱਚ ਰਹਿਣਾ, ਸਭ ਕੁਝ ਉਹਦੇ ਭੈ ਦੇ ਵਿੱਚ ਚੱਲਦਾ ਹੈ। ਜ਼ਮੀਂ, ਅਸਮਾਨ, ਬ੍ਰਹਿਮੰਡ, ਖੰਡ ਉਸ ਅਕਾਲ ਪੁਰਖ ਦੇ ਭੈ 'ਚ ਚੱਲਦੇ ਨੇ। ਸੋ ਭੈ ਦੇਣ ਵਾਲੀ ਸਮਰੱਥ ਤਾਕਤ ਹੈ, ਸ਼ੇਰ ਦੀ ਨਿਆਈਂ ਹੈ, ਸ਼ੇਰ ਸਿੰਘ ਰੂਪ ਹੈ ਉਹ ਪਰਮੇਸ਼ਵਰ। ਉਸ ਤੋਂ ਅੱਗੇ ਆਉਂਦਾ ਹੈ ਵਿਸ਼ਨੂੰ।
ਵਿਸ਼ਨੂੰ ਰਿਜ਼ਕ ਦਿੰਦਾ, ਪਾਲਣ ਕਰਦਾ। ਵਿਸ਼ਨੂੰ ਦੇਵਤਾ ਦੀ ਨਿਆਈਂ, ਜਿੱਦਾਂ ਵਿਸ਼ਨੂੰ ਦੇਵਤਾ ਦੀ ਡਿਊਟੀ ਲੱਗੀ ਹੈ, ਇੱਕ ਜ਼ਿੰਮੇਵਾਰੀ ਲੱਗੀ ਹੈ ਕਿ ਸਭ ਨੂੰ ਰਿਜ਼ਕ ਦੇਣਾ, ਪਰਮੇਸ਼ਰ ਹਰ ਕਿਸੇ ਨੂੰ ਦਿੰਦਾ, ਦਾਤਾਂ ਦਿੰਦਾ, ਰਿਜ਼ਕ ਦਿੰਦਾ, ਸਭ ਕੁਝ ਦਿੰਦਾ। ਉਹ ਇੱਥੋਂ ਤੱਕ ਵੀ ਫਰਕ ਨਹੀਂ ਕਰਦਾ ਕਿ ਕੋਈ ਉਹਨੂੰ ਮੰਨਦਾ ਕਿ ਨਹੀਂ ਮੰਨਦਾ। ਉਹ ਇਹ ਵੀ ਫਰਕ ਨਹੀਂ ਕਰਦਾ ਕਿ ਕੋਈ ਉਹਨੂੰ ਚਾਹੇ ਗਾਲਾਂ ਹੀ ਕੱਢਦਾ ਹੋਵੇ, ਉਹ ਸਾਰਿਆਂ ਨੂੰ ਦਿੰਦਾ। ਉਹ ਵਿਸ਼ਨੂੰ, ਉਹ ਵਡਿਆਈ ਦਾ ਸਰੋਤ ਤੇ ਵਡਿਆਈ ਦਾ ਪਾਤਰ ਵਿਸ਼ਨੂੰ। ਭਗਵਾਨ ਦਾ ਅਰਥ ਅਸੀਂ ਭਲੀ ਭਾਂਤ ਜਾਣੂ ਹੈ। ਸੋ ਜੈਕਾਰਾ ਹੈ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਉਸ ਪਰਮਾਤਮਾ ਨਾਲ ਆਤਮਾ ਦਾ ਇੱਕ ਹੋਣਾ, ਜੋ ਪਰਮਾਤਮਾ ਮਹਾਰਾਜ ਰੂਪ ਹੈ, ਸ਼ੇਰ ਸਿੰਘ ਰੂਪ ਹੈ, ਵਿਸ਼ਨੂੰ ਰੂਪ ਹੈ, ਭਗਵਾਨ ਹੈ, ਸੋ ਉਸ ਦੀ ਜੈ ਵੀ ਬਣਦੀ ਹੈ। ਸੋ ਇਹ ਜੈਕਾਰਾ ਕਿਸੇ ਧਰਮ ਨਾਲ, ਕਿਸੇ ਮਤ ਨਾਲ ਬੱਝਿਆ ਹੋਇਆ ਨਹੀਂ ਹੈ। ਸਰਬ ਸੰਸਾਰ ਦੇ ਲਈ, ਸਰਬ ਧਰਮਾਂ ਦੇ ਲਈ ਬਿਲਕੁਲ ਢੁਕਵਾਂ ਜੈਕਾਰਾ ਹੈ ਅਤੇ ਆਪ ਜੀ ਸਭ ਇਸ ਜੈਕਾਰੇ ਨੂੰ ਲਾ ਸਕਦੇ ਹੋ। ਇਸ ਦੇ ਵਿੱਚ ਆਪ ਜੀ ਰੱਤੀ ਭਰ ਵੀ ਇਹ ਸ਼ੰਕਾ ਨਹੀਂ ਕਰ ਸਕਦੇ ਕਿ ਸ਼ਾਇਦ ਮੈਂ ਆਪਣੇ ਧਰਮ ਤੋਂ ਉਰੇ ਪਰੇ ਜਾ ਰਿਹਾ ਕਿਤੇ। ਧਰਮ ਕਦੀ ਵੀ ਕੋਈ ਗਲਤ ਨਹੀਂ ਸੀ। ਕੋਈ ਵੀ ਰਹਿਬਰ ਆਏ ਆ, ਗੁਰੂ ਅਵਤਾਰ ਪੈਗੰਬਰ ਆਏ, ਕਿਸੇ ਨੇ ਵੀ ਆ ਕੇ ਇਹ ਨਹੀਂ ਸੀ ਕਿਹਾ ਕਿ ਪਹਿਲਾਂ ਵਾਲਾ ਧਰਮ ਗਲਤ ਸੀ, ਪਹਿਲਾਂ ਵਾਲਾ ਰਹਿਬਰ ਗਲਤ ਸੀ। ਹਾਲਾਂਕਿ ਧਰਮ ਗ੍ਰੰਥਾਂ 'ਚ ਬਹੁਤ ਸਾਫ਼-ਸਾਫ਼ ਇਹ ਜ਼ਰੂਰ ਲਿਖਿਆ ਗਿਆ ਕਿ ਅੱਜ ਤੱਕ ਜਿਹੜੇ ਆਏ, ਉਹਨਾਂ ਦੀਆਂ ਦਿੱਤੀਆਂ ਹੋਈਆਂ ਪੁਸਤਕਾਂ, ਉਹਨਾਂ ਦੀਆਂ ਦਿੱਤੀਆਂ ਹੋਈਆਂ ਕਿਤਾਬਾਂ, ਉਹਨਾਂ ਦੇ ਦਿੱਤੇ ਹੋਏ ਗ੍ਰੰਥਾਂ ਤੇ ਜਿਹੜਾ ਅਮਲ ਨਹੀਂ ਕਰਦਾ, ਉਹ ਅੱਜ ਦੀ ਸਿੱਖਿਆ ਵੀ ਨਹੀਂ ਲੈ ਸਕਦਾ। ਕੁਰਾਨ ਮਜੀਦ ਦੇ ਵਿੱਚ ਘੱਟੋ ਘੱਟ ਪਹਿਲੇ 100 ਪੰਨਿਆਂ ਦੇ ਵਿੱਚ 10 ਤੋਂ 15 ਵਾਰੀ ਇਹ ਗੱਲ ਆਉਂਦੀ ਹੈ ਕਿ ਜਿਨ੍ਹਾਂ ਨੇ ਪਹਿਲਾਂ ਵਾਲੀਆਂ ਕਿਤਾਬਾਂ ਤੇ, ਤੌਰਾਤ ਤੇ ਇੰਜੀਲ ਤੇ ਭਰੋਸਾ ਨਹੀਂ ਕੀਤਾ, ਉਹਨਾਂ ਨੂੰ ਕੁਰਾਨ ਚੋਂ ਵੀ ਕੁਝ ਨਹੀਂ ਮਿਲਣਾ। ਧਰਮ ਕਦੇ ਵੀ ਕੋਈ ਗਲਤ ਨਹੀਂ ਸੀ, ਧਰਮ ਸਾਰੇ ਸਹੀ ਸੀ। ਸਰਬ ਧਰਮਾਂ ਦੇ ਵਿੱਚ ਰਹਿੰਦੇ ਹੋਏ ਆਪ ਜੀ ਜਿਸ ਵੀ ਮਤ ਨੂੰ ਮੰਨਦੇ ਹੋ, ਆਪ ਜੀ ਇਹ ਜੈਕਾਰਾ ਲਾ ਸਕਦੇ ਹੋ, ਕਿਉਂਕਿ ਜੈਕਾਰਾ ਉਸ ਇੱਕ ਅਕਾਲ ਪੁਰਖ ਦਾ, ਜਿਸ ਦੀ ਗੱਲ ਸਰਬ ਧਰਮਾਂ ਦੇ ਵਿੱਚ ਕੀਤੀ ਗਈ ਹੈ, ਜਿਸ ਦੇ ਬਾਰੇ ਸ਼੍ਰੀ ਕ੍ਰਿਸ਼ਨ ਜੀ ਨੇ ਵੀ ਕਿਹਾ ਸੀ ਕਿ ਸੰਸਾਰੀ ਜੀਵ ਮੋਹ ਮਾਇਆ ਦੇ ਵਸ ਵਿੱਚ ਹੋ ਕੇ ਹੋਰਾਂ ਨੂੰ ਪੂਜਦੇ ਨੇ, ਪਰੰਤੂ ਸਭ ਕੁਝ ਮੈਂ ਕਰਨ ਵਾਲਾ, ਸਭ ਕੁਝ ਕਰਨ ਕਰਾਉਣ ਵਾਲਾ ਸਤਿਗੁਰ ਹੈ। ਸੰਸਾਰ ਮੋਹ ਦੇ ਵਸ 'ਚ ਹੋ ਕੇ ਉਰੇ ਪਰੇ ਭੱਜਦਾ, ਕਦੀ ਕਿਸੇ ਤੋਂ ਦਾਤਾਂ ਮੰਗਦਾ, ਕਦੀ ਕਿਸੇ ਤੋਂ ਦਾਤਾਂ ਮੰਗਦਾ। ਹਮੇਸ਼ਾ ਇੱਕ ਦੀ ਹੀ ਗੱਲ ਹੋਈ ਹੈ। ਸੋ ਆਪ ਜੀ ਜੈਕਾਰਾ ਬੜੇ ਮਾਣ ਨਾਲ, ਬੜੇ ਪਿਆਰ ਨਾਲ ਉਸ ਪਰਮਾਤਮਾ ਦਾ ਲਾ ਸਕਦੇ ਹੋ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਇੱਕ ਛੋਟਾ ਜਿਹਾ ਲੇਖ ਆਪ ਜੀ ਨਾਲ ਸਾਂਝਾ ਕਰਾਂਗਾ। ਜੋ ਪਰਮੇਸ਼ਰ ਆਇਆ, ਜਿਵੇਂ ਕਿ ਵੀਰ ਜੀ ਨੇ ਦੱਸਿਆ ਸੀ ਕਿ ਜਿੰਨੇ ਵੀ ਗੁਰ ਅਵਤਾਰ ਪੈਗੰਬਰ ਹੋਏ, ਉਹਨਾਂ ਨੇ ਕਿਹਾ ਕਿ ਕਲਯੁਗ ਦੇ ਅੰਤ 'ਚ ਕੋਈ ਆਏਗਾ, ਉਸ ਦਾ ਇੰਤਜ਼ਾਰ ਹੈ। ਨਾਲ ਉਹਦੇ ਆਉਣ ਦੀਆਂ ਕੁਝ ਨਿਸ਼ਾਨੀਆਂ ਦੱਸੀਆਂ ਗਈਆਂ ਸੀ, ਜਿਸ ਚੋਂ ਕੁਝ ਨਿਸ਼ਾਨੀਆਂ ਇਹ ਸੀ ਕਿ ਉਹ ਤ੍ਰੈ ਕਾਲ ਦੀ ਬਾਣੀ ਲਿਖਾਏਗਾ। ਉਦੋਂ ਉਹ ਚੀਜ਼ਾਂ ਬੋਲਣਗੀਆਂ ਜਿਹੜੀਆਂ ਸਧਾਰਨ ਤੌਰ ਤੇ ਨਹੀਂ ਬੋਲਦੀਆਂ। ਧਰਤੀ ਬੋਲੇਗੀ, ਚੀਜ਼ਾਂ ਬੋਲਣਗੀਆਂ। ਜਦੋਂ ਪਰਮੇਸ਼ਰ ਆਇਆ, ਚੀਜ਼ਾਂ ਬੋਲੀਆਂ, ਉਹਨਾਂ ਦੇ ਬਿਆਨ ਧਰਮ ਗ੍ਰੰਥਾਂ ਦੇ ਵਿੱਚ ਅੰਕਿਤ ਹੋਏ। ਸੋ ਇਦਾਂ ਦਾ ਹੀ ਇੱਕ ਲੇਖ ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। 14 ਜੇਠ ਸ਼ਹਿਨਸ਼ਾਹੀ ਸੰਮਤ 5 ਹਰਭਗਤ ਦਵਾਰ ਜੇਠੂਵਾਲ। ਸੰਮਤ 5 ਕਹੇ ਜੋ ਪ੍ਰਭ ਦੇ ਸੇਵਾਦਾਰ, ਸੇਵਾ ਸੱਚ ਧਰਮ ਕਮਾਈਆ। ਸੱਚਾ ਧਰਮ ਕਿਹੜਾ? ਪੁਰਾਣ ਦੇ ਵਿੱਚ ਲਿਖਿਆ ਗਿਆ ਸੀ ਕਿ ਕਲਯੁਗ ਦੇ ਵਿੱਚ ਜੋ ਕਿਸੇ ਮਨੁੱਖ ਦੇ ਮੂੰਹ ਚੋਂ ਨਿਕਲਿਆ ਕੇ ਜਾਏਗਾ, ਉਹਨੂੰ ਹੀ ਸ਼ਾਸਤਰ ਮੰਨ ਲਿਆ ਜਾਏਗਾ, ਕੋਈ ਧਰਮ ਗ੍ਰੰਥਾਂ ਨੂੰ ਆਪ ਨਹੀਂ ਵਿਚਾਰੇਗਾ। ਜੇ ਧਰਮ ਗ੍ਰੰਥਾਂ ਨੂੰ ਖੋਲ੍ਹ ਕੇ ਦੇਖੀਏ, ਸਾਰੇ ਧਰਮ ਇੱਕ ਹੀ ਗੱਲ ਕਰਦੇ, ਇੱਕ ਹੀ ਸੱਚੇ ਧਰਮ ਦੀ ਗੱਲ ਕਰਦੇ, ਆਤਮਾ ਤੇ ਪਰਮਾਤਮਾ, ਹੋਰ ਕਿਸੇ ਦੀ ਗੱਲ ਹੀ ਨਹੀਂ। ਬਾਕੀ ਸਾਰਿਆਂ ਨੂੰ ਵਡਿਆਈ ਜ਼ਰੂਰ ਮਿਲੀ ਹੈ, ਪਰ ਗੱਲ ਹੋਰ ਕਿਸੇ ਦੀ ਨਹੀਂ। ਸੋ ਸੱਚੇ ਧਰਮ ਦੀ ਸੇਵਾ ਕਰਨੀ। ਮਾਨਸ ਜਨਮ ਰਹੇ ਸਵਾਰ। ਜੋ ਪ੍ਰਭ ਦੇ ਸੇਵਾਦਾਰ ਸੱਚਾ ਧਰਮ ਕਮਾ ਰਹੇ ਨੇ, ਉਹ ਕੀ ਕਰ ਰਹੇ ਆ? ਮਾਨਸ ਜਨਮ ਰਹੇ ਸਵਾਰ, ਸਵਾਰਥ ਅਵਰ ਨਾ ਕੋਇ ਰਖਾਈਆ। ਜ਼ਿਆਦਾਤਰ ਸੋਚ ਜਦੋਂ ਅਸੀਂ ਗੁਰਦੁਆਰਿਆਂ, ਮੰਦਰਾਂ, ਮਸੀਤਾਂ 'ਚ ਜਾਂਦੇ ਹਾਂ, ਤਾਂ ਕੀ ਹੁੰਦੀ ਹੈ? ਜੇ ਮੰਦਰ ਨਾ ਗਏ, ਹਰ ਹਫਤੇ ਜਾਈਦਾ, ਗੁਰਦੁਆਰੇ ਨਾ ਗਏ, ਹਰ ਹਫਤੇ ਜਾਈਦਾ, ਪਤਾ ਨਹੀਂ ਕੀ ਮਾੜਾ ਹੋ ਜੂ। ਜਾਂਦੇ ਰਵਾਂਗੇ, ਪਤਾ ਨਹੀਂ ਕੀ ਚੰਗਾ ਮਿਲ ਜੂ। ਜਾ ਕੇ ਮੰਗਾਂ ਵੀ ਉਦਾਂ ਦੀਆਂ ਹੁੰਦੀਆਂ, ਦੁੱਧ, ਪੁੱਤ, ਕੰਮ, ਬੱਚੇ ਸਾਡੀ ਗੱਲ ਮੰਨ ਲੈਣ। ਕਦੀ ਵੀ ਇਹ ਮੰਗ ਨਹੀਂ ਹੁੰਦੀ ਬੱਚੇ ਤੇਰੀ ਗੱਲ ਮੰਨਣ। ਅੱਜ ਕੱਲ੍ਹ ਦੇ ਮਾਂ ਪਿਓ ਜ਼ਿਆਦਾਤਰ ਪਰਮਾਤਮਾ ਤੋਂ ਮੰਗਦੇ ਕੀ ਆ? ਬੱਚੇ ਸਾਡੇ ਆਗਿਆਕਾਰ ਹੋਣ। ਕਿੰਨੇ ਕੁ ਮਾਂ ਪਿਓ ਇਹ ਮੰਗਦੇ ਆ ਕਿ ਬੱਚੇ ਪਰਮੇਸ਼ਵਰ ਤੇਰੇ ਆਗਿਆਕਾਰ ਹੋਣ, ਤੇਰੀ ਗੱਲ ਮੰਨਣ? ਕੋਈ ਸਵਾਰਥ ਨਹੀਂ ਰੱਖਣਾ ਜਦੋਂ ਉਹਦੀ ਸੇਵਾ ਕਰਨੀ ਹੈ, ਕੋਈ ਵੀ ਇੱਛਾ ਨਹੀਂ। ਮਾਨਸ ਜਨਮ ਰਹੇ ਸਵਾਰ, ਸਵਾਰਥ ਅਵਰ ਨਾ ਕੋਈ ਰਖਾਈਆ। ਦਿਵਸ ਰੈਣ ਪ੍ਰੇਮ ਦੀ ਕਾਰ, ਕਰਮ ਕਾਂਡ ਦਾ ਡੇਰਾ ਢਾਈਆ। ਕਰਮ ਕਾਂਡ ਕਰਨ ਦੀ ਕੋਈ ਲੋੜ ਹੀ ਨਹੀਂ ਹੈ। ਕਰਨਾ ਕੀ ਹੈ? ਦਿਵਸ ਰੈਣ ਪ੍ਰੇਮ ਦੀ ਕਾਰ, ਉਸ ਪਰਮੇਸ਼ਰ ਨੂੰ ਸਿਰਫ ਪਿਆਰ ਕਰਨਾ। ਮਾਂ ਪਿਓ ਆਪਣੇ ਬੱਚੇ ਨੂੰ ਪਿਆਰ ਕਰਦੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਇਹਨੂੰ ਅਸੀਂ ਬਣਾਇਆ, ਸਾਡੀ ਉਪਜ ਹੈ, ਅਸੀਂ ਜੰਮਿਆ। ਫਿਰ ਮਾਂ ਪਿਓ ਉਮੀਦ ਰੱਖਦੇ ਨੇ ਕਿ ਬੱਚੇ ਸਾਡਾ ਪਿਆਰ ਕਰਨ, ਸਾਨੂੰ ਪਿਆਰ ਕਰਨ, ਸਾਡਾ ਸਤਿਕਾਰ ਕਰਨ, ਸਾਨੂੰ ਸਭ ਕੁਝ, ਸਾਡੀਆਂ ਗੱਲਾਂ ਮੰਨਣ, ਸਭ ਕੁਝ ਕਰਨ। ਪਰੰਤੂ ਇੱਕ ਚੀਜ਼ ਸੋਚੀਏ, ਪਰਮੇਸ਼ਰ ਜਿਸ ਨੇ ਸਾਨੂੰ ਸਭ ਨੂੰ ਬਣਾਇਆ, ਪਰਮੇਸ਼ਵਰ ਜਿਸ ਨੇ ਸਾਨੂੰ ਸਭ ਨੂੰ ਬਣਾਇਆ, ਆਪਣੇ ਅੰਗ ਕੱਟ ਕੱਟ ਕੇ ਬਣਾਇਆ, ਆਪਣੇ ਵਿੱਚੋਂ ਉਤਪੰਨ ਕੀਤਾ, ਕਰਨ ਤੋਂ ਬਾਅਦ ਉਹਨੇ ਤੁਹਾਨੂੰ ਦੋ ਆਪਸ਼ਨਸ ਦਿੱਤੀਆਂ, ਦੋਨਾਂ ਚੋਂ ਇੱਕ ਚੀਜ਼ ਚੁਣਨੀ ਸੀ, ਜਾਂ ਪਰਮੇਸ਼ਰ ਦਾ ਪਿਆਰ ਜਾਂ ਇਹ ਮਾਇਆ ਜਾਲ। ਉਸ ਬਾਪ ਦੇ ਨਾਲ, ਉਸ ਮਾਈ ਬਾਪ ਦੇ ਨਾਲ, ਉਸ ਅਸਲੀ ਖਸਮ ਦੇ ਨਾਲ ਅਸੀਂ ਕੀ ਕੀਤਾ? ਅਸੀਂ ਉਹਨੂੰ ਪਿਆਰ ਕੀਤਾ? ਉਮੀਦ ਰੱਖਦੇ ਹਾਂ ਕਿ ਸਾਡੇ ਬੱਚੇ ਸਾਨੂੰ ਪਿਆਰ ਕਰਨ। ਕਰਨਾ ਕੀ ਹੈ? ਕੋਈ ਕਰਮ ਕਾਂਡ ਕਰਨ ਦੀ ਲੋੜ ਨਹੀਂ ਹੈ। ਸਰਬ ਧਰਮ ਗ੍ਰੰਥ ਅੱਜ ਤੱਕ ਦੇ ਪੁਰਾਣੇ ਵਾਚੋ ਆਪ, ਸਾਰਿਆਂ 'ਚ ਪਿਆਰ ਦੀ ਗੱਲ ਹੈ, ਸਮਰਪਣ ਦੀ ਗੱਲ ਹੈ। ਦਿਵਸ ਰੈਣ ਪ੍ਰੇਮ ਦੀ ਕਾਰ, ਕਰਮ ਕਾਂਡ ਦਾ ਡੇਰਾ ਢਾਈਆ, ਨਾਤਾ ਤੋੜ ਕੂੜ ਸੰਸਾਰ, ਜਗਤ ਵਿਕਾਰ ਪਰੇ ਹਟਾਈਆ। ਸੰਸਾਰ ਨਾਲ ਨਾਤਾ ਤੋੜ ਦੇਣਾ। ਜਿਨ੍ਹਾਂ ਭਗਤਾਂ ਨੂੰ ਅੱਜ ਸੰਸਾਰ ਜਾ ਕੇ ਮੱਥੇ ਟੇਕਦਾ ਵੀ ਸ਼ਾਇਦ ਸਾਨੂੰ ਕੁਝ ਮਿਲ ਜਵੇ, ਉਹਨਾਂ ਭਗਤਾਂ ਦੀਆਂ ਕਹੀਆਂ ਹੋਈਆਂ ਗੱਲਾਂ, ਉਹਨਾਂ ਭਗਤਾਂ ਦੀਆਂ ਜੀਵਨੀਆਂ ਨੂੰ ਵੀ ਵਿਚਾਰੀਏ ਕਿ ਕਿਸ ਤਰ੍ਹਾਂ ਉਹਨਾਂ ਨੇ ਸਭ ਸੰਸਾਰ ਦਾ ਮੋਹ ਤਿਆਗਿਆ ਸੀ। ਅੱਜ ਦੇ ਦਿਨ ਸੰਸਾਰ ਨੂੰ ਇਹ ਲੱਗਦਾ ਵੀ ਸ਼ਾਇਦ ਅਸੀਂ ਤਿਆਗਾਂਗੇ ਤਾਂ ਪਤਾ ਨਹੀਂ ਭੁੱਖੇ ਮਰਾਂਗੇ। ਰਾਜਾ ਬਲ ਵੀ ਭਗਤ ਹੋਇਆ, ਆਪ ਜੀ ਨੇ ਥੋੜੀ ਦੇਰ ਪਹਿਲਾਂ ਸਰਵਣ ਕੀਤਾ, ਸਾਰੇ ਸੰਸਾਰ ਦਾ ਰਾਜਾ ਸੀ। ਤੋੜ ਨਹੀਂ ਆਉਣ ਦਿੰਦਾ ਪਰਮੇਸ਼ਰ ਕਦੀ ਭਗਤਾਂ ਨੂੰ, ਕੋਈ ਕਮੀ ਨਹੀਂ ਰਹਿਣ ਦਿੰਦਾ। ਤਿਆਗਣਾ ਹੁੰਦਾ ਸੀ। ਕਿਸ ਲਈ ਤਿਆਗਣਾ? ਪਿਆਰ ਲਈ ਤਿਆਗਣਾ। ਮਾਂ ਪਿਓ ਦਾ ਬੱਚਾ ਬਿਮਾਰ ਹੋਵੇ, ਘਰ ਤੱਕ ਵੇਚ ਦਿੰਦੇ ਆ, ਹੀਰੇ ਜਵਾਹਰਾਤ ਜੋ ਬਣਾਏ ਹੁੰਦੇ ਆ ਸਭ ਵੇਚ ਦਿੰਦੇ ਆ ਉਹਨੂੰ ਬਚਾਉਣ ਲਈ। ਜਦ ਕਿ ਮਰਨਾ ਜੰਮਣਾ ਗੀਤਾ ਤੋਂ ਵੀ ਲਿਖਿਆ ਆਉਂਦਾ, ਗੀਤਾ ਤੋਂ ਸ਼ੁਰੂ ਹੋ ਜਾਈਏ, ਉਸ ਤੋਂ ਪੁਰਾਣੇ ਗ੍ਰੰਥਾਂ ਤੋਂ ਸ਼ੁਰੂ ਹੋ ਜਾਈਏ, ਸਾਰਿਆਂ 'ਚ ਲਿਖਿਆ। ਧੀਰ ਪੁਰਸ਼ ਗੀਤਾ 'ਚ ਲਿਖਿਆ ਪਹਿਲੇ ਅਧਿਆਇ ਦੇ ਵਿੱਚ ਕਿ ਜਿਹੜੇ ਸਿਆਣੇ ਮਨੁੱਖ ਆ ਉਹ ਮਰਨ ਜੰਮਣ ਦਾ ਦੁੱਖ ਨਹੀਂ ਕਰਦੇ। ਅਸੀਂ ਉਸ ਪੁੱਤ ਦੇ ਮਰਨ ਤੋਂ ਬਚਾਉਣ ਲਈ ਸਭ ਕੁਝ ਲੁਟਾ ਦਿੰਦੇ ਹਾਂ, ਸਭ ਕੁਝ ਗਵਾ ਦਿੰਦੇ ਹਾਂ, ਉਹਨੂੰ ਅਸੀਂ ਪਿਆਰ ਕਰਦੇ ਹਾਂ। ਪਰਮਾਤਮਾ ਦੇ ਲਈ ਅਸੀਂ ਇੰਨਾ ਨਹੀਂ ਕਹਿ ਸਕਦੇ ਕਿ ਰੱਬਾ ਤੂੰ ਦੇਖ, ਦੇਣਾ ਵੀ ਨਹੀਂ ਆ, ਸਿਰਫ ਉੱਤੇ ਛੱਡਣਾ ਹੈ, ਤਿਆਗ ਕਰਨਾ। ਮੈਨੂੰ ਨਹੀਂ ਚਾਹੀਦਾ ਕੁਛ, ਤੂੰ ਦੇਖ, ਤੈਨੂੰ ਜੋ ਲੱਗਦਾ ਤੂੰ ਮੈਨੂੰ ਦੇ ਦੇ, ਜੋ ਤੈਨੂੰ ਲੱਗਦਾ ਮੈਨੂੰ ਚਾਹੀਦਾ ਆਪੇ ਦੇ ਜਾ। ਅਸੀਂ ਇੰਨਾ ਵੀ ਨਹੀਂ ਕਰ ਪਾ ਰਹੇ। ਨਾਤਾ ਤੋੜ ਕੂੜ ਸੰਸਾਰ, ਕਿਉਂਕਿ ਸੰਸਾਰ ਕੂੜਾ ਹੈ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਝੂਠੀਆਂ ਚੀਜ਼ਾਂ ਦੇ ਪਿੱਛੇ ਪਏ ਹੋਏ ਆ, ਸੱਚੀ ਆਤਮਾ, ਸੱਚਾ ਪਰਮਾਤਮਾ, ਇਹਨਾਂ ਦਾ ਨਾਤਾ ਹੀ ਨਹੀਂ ਕੋਈ। ਨਾਤਾ ਤੋੜ ਕੂੜ ਸੰਸਾਰ, ਜਗਤ ਵਿਕਾਰ ਪਰੇ ਹਟਾਈਆ, ਪਿਆਰ ਮੁਹੱਬਤ ਵਿੱਚ ਸਦਾ ਰਹਿਣ ਹੁਸ਼ਿਆਰ। ਕੌਣ? ਜੋ ਪ੍ਰਭ ਦੇ ਸੇਵਾਦਾਰ ਹੈ। ਪਿਆਰ ਮੁਹੱਬਤ ਵਿੱਚ ਸਦਾ ਰਹਿਣ ਹੁਸ਼ਿਆਰ, ਖੁਸ਼ੀ ਗਮੀ ਵੰਡ ਨਾ ਕੋਈ ਵੰਡਾਈਆ। ਖੁਸ਼ੀ ਗਮੀ ਹੁੰਦੀ ਨਹੀਂ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਸੱਚ ਕਰਨੀ ਕਾਰ ਕਮਾਈਆ। ਸੱਚੀ ਕਰਨੀ ਪਰਮੇਸ਼ਵਰ ਕਰਨਾ, ਜੋਤ ਸਰੂਪ ਪਰਮਾਤਮਾ ਹੈ, ਆਪਣੀ ਕਿਰਪਾ ਆਪ ਕਰਦਾ, ਕਿਸੇ ਤੋਂ ਲੈਂਦਾ ਨਹੀਂ ਹੈ। ਆਪਣਾ ਖੇਲ ਕਰ ਰਿਹਾ, ਸਾਰਾ ਉਹਦਾ ਖੇਡ ਹੈ। ਸੱਚੀ ਕਰਨੀ ਕਾਰ। ਇੱਕ ਵਿਚਾਰ ਹੋਰ ਆਪ ਜੀ ਨਾਲ ਸਾਂਝਾ ਕਰਾਂਗਾ, ਉਸ ਤੋਂ ਬਾਅਦ ਆਪ ਜੀ ਤੋਂ ਖਿਮਾ ਚਾਹਾਂਗਾ।
ਸੁਖਮਨੀ ਸਾਹਿਬ ਦਾ ਪਾਠ ਅਕਸਰ ਜ਼ਿਆਦਾਤਰ ਪਰਿਵਾਰ ਮੈਨੂੰ ਲੱਗਦਾ ਇੱਥੇ ਸਿੱਖ ਧਰਮ ਨਾਲ ਬੈਠੇ ਨੇ, ਜਿਹੜੇ ਬਾਹਰੋਂ ਆਏ ਨੇ, ਅਕਸਰ ਸੁਖਮਨੀ ਸਾਹਿਬ ਦਾ ਪਾਠ ਕੀਤਾ ਜਾਂਦਾ, ਰਖਾਇਆ ਜਾਂਦਾ। ਕਿਉਂ ਰਖਾਇਆ ਜਾਂਦਾ? ਸੁੱਖ ਮਿਲੇਗਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਕਿਤ ਹੈ ਪਾਠ। ਗੁਰੂ ਦਾ ਕੰਮ ਕੀ ਹੁੰਦਾ? ਗੁਰੂ ਨੂੰ ਜੇ ਆਪਾਂ ਇੰਗਲਿਸ਼ ਦੇ ਵਿੱਚ ਜਾਂ ਕਿਸੇ ਹੋਰ ਭਾਸ਼ਾ 'ਚ ਸੋਚੀਏ ਵੀ ਗੁਰੂ ਦਾ ਮਤਲਬ ਕੀ ਹੈ, ਤਾਂ ਇੰਗਲਿਸ਼ 'ਚ ਗੁਰੂ ਨੂੰ ਟੀਚਰ ਕਿਹਾ ਜਾਂਦਾ, ਪੜ੍ਹਾਉਣ ਵਾਲਾ, ਅਧਿਆਪਕ, ਜਿਹੜਾ ਸਿਖਾਉਂਦਾ। ਸਿੱਖ ਕੌਣ ਹੁੰਦਾ? ਸਿੱਖ ਦੀ ਹਿੰਦੀ ਸ਼ਿਸ਼ਯ, ਇੰਗਲਿਸ਼ ਸਟੂਡੈਂਟ, ਜਿਹੜਾ ਸਿੱਖਦਾ। ਮੰਨ ਲਓ ਆਪ ਜੀ ਮੇਰੇ ਪਾਸ ਆਏ ਜਾਂ ਆਪ ਜੀ ਦਾ ਕੋਈ ਬੱਚਾ ਮੇਰੇ ਪਾਸ ਆਇਆ ਤੇ ਮੈਨੂੰ ਕਹਿੰਦਾ ਕਿ ਟੀਚਰ ਜੀ, ਪੇਪਰ ਨੇੜੇ ਆ ਰਹੇ ਆ, ਮੈਨੂੰ ਲੱਗਦਾ ਮੈਂ ਫੇਲ ਹੋ ਜੂੰ, ਦੱਸੋ ਮੈਂ ਕੀ ਕਰਾਂ? ਸੋਚ ਲਓ ਕਿ ਮੈਂ 10-15 ਮਿੰਟ ਲਾ ਕੇ ਉਹਨੂੰ ਸਾਰਾ ਕੁਝ ਸਮਝਾਇਆ ਵੀ ਤੂੰ ਇਦਾਂ, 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 ਇਦਾਂ ਕਰ, ਤੂੰ ਪਾਸ ਹੋ ਜਾਏਗਾ। ਹੁਣ ਉਹ ਬੱਚਾ ਕੀ ਕਰਦਾ ਕਿ ਜਦੋਂ ਮੈਂ ਉਹਨੂੰ ਸਮਝਾ ਰਿਹਾ, ਮੇਰੀ ਵੀਡੀਓ ਬਣਾ ਲੈਂਦਾ ਬੋਲਦੇ ਦੀ। ਉਹ 'ਚ ਮੈਂ ਉਹਨੂੰ ਦੱਸ ਰਿਹਾ ਕਿ ਤੂੰ ਸਵੇਰੇ ਇੰਨੇ ਵਜੇ ਉੱਠਣਾ ਹੈ, ਇੰਨਾ ਪੜ੍ਹਨਾ ਆ, ਇਸ ਚੀਜ਼ ਨੂੰ ਇਦਾਂ ਇਦਾਂ ਪੜ੍ਹਨਾ ਆ, ਪੇਪਰ ਵਾਲੇ ਦਿਨ ਰੱਬ ਨੂੰ ਯਾਦ ਕਰਕੇ ਜਾਣਾ ਆ, ਉਹ 'ਤੇ ਆਸਰਾ ਛੱਡਣਾ ਆ, ਵਗੈਰਾ ਵਗੈਰਾ। ਬਹੁਤ ਕੁਝ ਸਮਝਾਇਆ ਬੱਚੇ ਨੂੰ ਕਿੱਦਾਂ ਪੜ੍ਹਨਾ, ਕਿੱਦਾਂ ਪਾਸ ਹੋਣਾ। ਦੱਸਤਾ, ਬੱਚੇ ਨੇ ਮੇਰੀ ਵੀਡੀਓ ਬਣਾਈ, ਜਾ ਕੇ ਘਰੇ ਟੀਵੀ ਤੇ ਲਾ ਲਈ, ਸਾਰਾ ਦਿਨ ਚੱਲਦੀ ਛੱਡਤੀ। ਪਾਸ ਹੋ ਜਾਏਗਾ? ਇਹੀ ਕੁਛ ਅਸੀਂ ਗ੍ਰੰਥਾਂ ਨਾਲ ਕਰ ਰਹੇ ਹਾਂ। YouTube ਤੇ ਸੁਖਮਨੀ ਸਾਹਿਬ ਦੀਆਂ ਘੱਟੋ ਘੱਟ 500 ਆਡੀਓਜ਼ ਹੋਣੀਆਂ। ਜਿਹੜੀ ਆਡੀਓ ਦੇ ਉੱਤੇ ਵੱਡਾ ਵੱਡਾ ਕਰਕੇ ਲਿਖਿਆ ਹੁੰਦਾ ਨਾ, ਇਹਨੂੰ ਲਾ ਲਓ, ਸੁੱਖ ਮਿਲੂਗਾ, ਉਹ ਵਾਲੀ ਆਡੀਓ ਘਰਾਂ 'ਚ ਟੀਵੀ ਤੇ ਸਾਰਾ ਦਿਨ ਰਿਪੀਟ ਤੇ ਚੱਲਦੀ ਹੈ। ਜੇ ਗੁਰੂ ਦੀ ਗੱਲ ਹੀ ਨਹੀਂ ਮੰਨਣੀ, ਤਾਂ ਫਿਰ ਵਾਰ-ਵਾਰ ਉਹ ਤੋਂ ਪੁੱਛ ਕੇ ਉਹਦੀ ਬੇਇੱਜ਼ਤੀ ਵੀ ਕਿਉਂ ਕਰਨੀ? ਸੋ ਸੁੱਖ ਵੀ ਮਿਲਦੇ ਨੇ। ਸੁਖਮਨੀ ਸਾਹਿਬ ਨੂੰ ਜਰਾ ਵਿਚਾਰੀਏ, ਜੋ ਉਹਦੇ 'ਚ ਲਿਖਿਆ ਉਹਨੂੰ ਵਿਚਾਰੀਏ। ਉਹ 'ਚ ਵੀ ਆਹੀ ਗੱਲਾਂ ਹੀ ਲਿਖੀਆਂ ਨੇ। ਧਰਮ ਗ੍ਰੰਥ ਸਾਰੇ ਇੱਕੋ ਹੀ ਸਿੱਖਿਆ ਦਿੰਦੇ ਰਹੇ ਨੇ। ਸਮੇਂ ਦੇ ਹਿਸਾਬ ਨਾਲ ਭਾਸ਼ਾ ਬਦਲਦੀ ਰਹੀ, ਸਮਝਾਉਣ ਦੇ ਤਰੀਕੇ ਬਦਲਦੇ ਰਹੇ। ਪਰਮੇਸ਼ਰ ਜਿੰਨੀ ਵਾਰ ਕਿਸੇ ਗੁਰੂ ਅਵਤਾਰ ਪੈਗੰਬਰ ਨੂੰ ਭੇਜਿਆ, ਖੇਡ ਬਦਲਦੀ ਰਹੀ, ਪਰੰਤੂ ਸਿੱਖਿਆ ਉਹੀ ਹੈ। ਆਤਮਾ ਪਰਮਾਤਮਾ ਦਾ ਮੇਲ ਹੈ। ਬਾਕੀ ਸਭ ਦਾ ਪਿਆਰ ਛੱਡੋ, ਇੱਕ ਨਾਲ ਪਿਆਰ ਕਰੋ, ਉਸ ਤੇ ਛੱਡ ਦਿਓ, ਆਪੇ ਦੇਖ ਲਏਗਾ। ਸੋ ਇੱਥੇ ਆਪ ਜੀ ਪਾਸੋਂ ਖਿਮਾ ਚਾਹਾਂਗਾ, ਜੇ ਕੋਈ ਵਚਨ ਵੱਧ ਘੱਟ ਠੇਸ ਪਹੁੰਚੀ ਹੋਵੇ ਤਾਂ ਮਾਫ ਕਰਨਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।